ਮੈਂ ਸੁਖਵਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ, ਵਾਸੀ ਮਕਾਨ ਨੰਬਰ ਬਾਰਾਂ ਸੌ ਪੰਜਾਹ, ਨੀਵੀਂ ਪੱਤੀ, ਕੋਟ ਖਾਲਸਾ, ਅੰਮ੍ਰਿਤਸਰ ਦਾ ਹਾਂ। ਮੈਂ ਮ- ਅੱਜ ਤੋਂ ਪੰਦਰਾਂ ਸਾਲ ਪਹਿਲਾਂ ਮੇਰਾ ਸਾਂਢੂ ਲਖਵਿੰਦਰ ਸਿੰਘ ਤੇ ਸਾਲੀ ਭੁਪਿੰਦਰ ਕੌਰ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਮੈਂ ਛੋਟੇ ਛੋਟੇ ਬੱਚੇ ਜਿਹੜੇ ਸੀ ਆਪਣੀ ਉਂਗਲੀ ਦੇ ਨਾਲ ਤਰਸ ਖਾ ਕੇ ਲੈ ਆਂਦੇ ਤੇ ਉਹਨਾਂ ਦਾ ਮੈਂ ਚੰਗਾ ਪਾਲਣ ਪੋਸ਼ਣ ਕੀਤਾ। ਪਾਲਣ ਪੋਸ਼ਣ ਕਰਕੇ ਪੜ੍ਹਾਏ ਲਿਖਾਏ, ਅੱਜ ਉਹ ਬਾਲਗ ਹੋ ਗਏ ਹਨ। ਬਾਲਗ ਹੋ ਗਏ ਹਨ, ਪਰ ਉਹਨਾਂ ਦੀਆਂ ਹਰਕਤਾਂ ਬਹੁਤ ਮਾੜੀਆਂ ਹੋ ਗਈਆਂ ਹਨ। ਉਹ ਮਾੜੀ ਸੁਸਾਇਟੀ ਦੇ ਵਿੱਚ ਬੈਠ ਗਏ ਹਨ ਤੇ ਉਹ ਹੁਣ ਮੈਨੂੰ ਬੁਰਾ ਭਲਾ ਵੀ ਕਹਿਣ ਲੱਗ ਪਏ ਨੇ ਤੇ ਮੈਨੂੰ ਧਮਕੀਆਂ ਵੀ ਦੇਣ ਲੱਗ ਪਏ ਨੇ। ਅਸੀਂ ਤੇ ਉਸਦੇ ਚਾਚਾ ਜੀ ਅਮਰਜੀਤ ਨੇ ਇਹਨਾਂ ਦੀ ਬਣਦੀ ਜਾਇਦਾਦ ਸਭ ਇਹਨਾਂ ਨੂੰ ਦੇ ਦਿੱਤੀ ਹੈ ਤੇ ਮੈਂ ਆ ਬਾਈ ਤੇ ਬਾਈ ਚਾਰ ਚੌਵੀ ਨੂੰ ਇਹਨਾਂ ਦੋਵਾਂ ਬੱਚਿਆਂ ਨੂੰ, ਮਨਪ੍ਰੀਤ ਸਿੰਘ ਮੰਨਾ ਤੇ ਚਰਨਜੀਤ ਸਿੰਘ ਚੰਨਾ ਉਰਫ ਨੂੰ ਉਰਫ ਚੰਨਾ ਨੂੰ ਮੈਂ ਬੇਦਖਲ ਕਰ ਦਿੱਤਾ ਹੋਇਆ ਹੈ। ਆਪਣੀ ਚੱਲ ਅਚਲ ਜਾਇਦਾਦ ਤੋਂ ਬੇਦਖਲ ਕਰ ਦਿੱਤਾ ਹੋਇਆ ਹੈ। ਜੇਕਰ ਇਹਨਾਂ ਦੇ ਨਾਲ ਕੋਈ ਲੈਣ ਦੇਣ ਕਰਦਾ ਹੈ ਤਾਂ ਮਾੜੇ ਮਾੜਾ ਚੰਗਾ ਲੈਣ ਦੇਣ ਕਰਦਾ ਹੈ ਤੇ ਉਹ ਆਪਣੇ ਮਾੜੇ ਚੰਗੇ ਨਫੇ ਨੁਕਸਾਨ ਦਾ ਖੁਦ ਜ਼ਿੰਮੇਵਾਰ ਹੋਵੇਗਾ। ਸੁਖਵਿੰਦਰ ਸਿੰਘ ਕੋਟ ਖਾਲਸਾ ਤੋਂ ਹਰ ਆਮ ਤੇ ਖਾਸ ਨੂੰ ਸੂਚਿਤ ਕਰ ਰਿਹਾ ਹੈ। ਇਹ ਮੈਂ ਇਹਨਾਂ ਦਾ ਚੰਗੇ ਮਾੜੇ ਕ- ਕਰਮ ਦਾ ਕਰ- ਕਰਮਾਂ ਦਾ ਕੋਈ ਜ਼ਿੰਮੇਵਾਰ ਨਹੀਂ ਹੋਵਾਂਗਾ। ਸੁਖਵਿੰਦਰ ਸਿੰਘ, ਕੋਟ ਖਾਲਸਾ।